ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਗੁਰੂ ਪਿਆਰੇ ਫਤਿਹ ਪ੍ਰਵਾਨ ਕਰੋ। ਆਪਾਂ ਰਹਾਅ ਕਰ ਰਹੇ ਸੀਗੇ ਜੀ, ਪਿਛਲੀ ਵੀਡੀਓ ਵਿੱਚ ਆਪਾਂ ਕੀਤਾ ਵੀ ਕਿਵੇਂ ਕੀਰਤਨ ਸ਼ੁਰੂ ਕਰਨਾ, ਮੰਗਲਾਚਰਨ ਪਹਿਲਾਂ ਕਿਵੇਂ ਪੜ੍ਹਨਾ, ਤੇ ਹੁਣ ਆਪਾਂ ਅੱਜ ਤੀਸਰਾ ਰਹਾਅ ਕਰਨ ਜਾ ਰਹੇ ਹਾਂ ਜੀ। ਉਹ ਵੀ ਆਪਾਂ ਪਹਿਲੇ ਸੈੱਟ ਤੇ ਹੀ ਕਰਨਾ ਹੈ। ਤੇ ਇੱਕ ਗੱਲ ਦੱਸਣੀ ਜ਼ਰੂਰੀ ਹੈ ਵੀ ਜਿੰਨੇ ਕੀਰਤਨ ਸਿੱਖ ਰਹੇ ਨੇ, ਜੇਕਰ ਕਿਸੇ ਨੂੰ ਕੀਰਤਨ ਸਿੱਖਣ ਦੇ ਵਿੱਚ ਜਾਂ ਸੁਰਾਂ ਦੱਬਣ ਦੇ ਵਿੱਚ ਦਿੱਕਤ ਆ ਰਹੀ ਹੈ, ਤਾਂ ਉਹਨਾਂ ਵਾਸਤੇ ਇੱਕ ਛੋਟੀ ਜਿਹੀ ਸਲਾਹ ਹੈ ਵੀ ਉਹ ਵੀਰ ਭੈਣਾਂ ਇਸ ਤਰ੍ਹਾਂ ਰੋਜ਼ 15 ਮਿੰਟ ਆਪਣੀਆਂ ਉਂਗਲਾਂ ਨੂੰ ਪਕਾਉਣ। ਫਿਰ ਜਦੋਂ ਤੁਸੀਂ ਇਉਂ ਕਰੋਗੇ ਤਾਂ ਤੁਹਾਡਾ ਜਿਹੜਾ ਹੱਥ ਹੈ, ਤੁਹਾਡੀਆਂ ਉਂਗਲਾਂ ਹਾਰਮੋਨੀਅਮ ਤੇ ਚੱਲਣੀਆਂ ਸ਼ੁਰੂ ਹੋ ਜਾਣਗੀਆਂ। ਇਸ ਤਰ੍ਹਾਂ ਤੁਸੀਂ ਕਰਨਾ। ਇਸ ਤਰ੍ਹਾਂ ਤੁਸੀਂ ਆਪਣਾ ਉਂਗਲਾਂ ਨੂੰ ਚਲਾਉਣਾ। ਇਸ ਤਰ੍ਹਾਂ ਕਰਨ ਦੇ ਨਾਲ ਉਂਗਲਾਂ ਦੇ ਵਿੱਚ ਤੇਜ਼ੀ ਪੈਦਾ ਹੋ ਜਾਂਦੀ ਆ ਤੇ ਆਪਣੀਆਂ ਜਿਹੜੀਆਂ ਉਂਗਲਾਂ ਨੇ ਉਹ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਸ ਤਰ੍ਹਾਂ ਤੁਸੀਂ 10 ਮਿੰਟ 15 ਮਿੰਟ ਰੋਜ਼ ਕਰੋਗੇ ਤਾਂ ਤੁਹਾਡਾ ਹੱਥ ਜਿਹੜਾ ਸੌਖਾ ਚੱਲਣ ਲੱਗ ਪਵੇਗਾ। ਸੋ ਖੈਰ, ਅੱਜ ਆਪਾਂ ਤੀਸਰਾ ਰਹਾਅ ਕਰਨਾ ਜੀ, ਤੁਸੀਂ ਧਿਆਨ ਦਿਓ। ਉਹ ਵੀ ਆਪਾਂ ਪਹਿਲੇ ਸੈੱਟ ਤੋਂ ਹੀ ਕਰਾਂਗੇ। ਤਿੰਨ ਤਿੰਨ ਰਹਾਅ ਆਪਾਂ ਇੱਕ ਇੱਕ ਸੈੱਟ ਤੇ ਕਰਕੇ ਚੱਲਣਾ। ਇਸ ਤੋਂ ਬਾਅਦ ਫਿਰ ਚੌਥੇ ਰਹਾਅ, ਜਿਹੜਾ ਚੌਥਾ ਰਹਾਅ ਉਹਨੂੰ ਅਗਲੇ ਸੈੱਟ ਤੇ ਕਰਾਂਗੇ। ਤੇ ਅੱਜ ਵਾਲਾ ਰਹਾਅ ਨੋਟ ਕਰੋ, ਇੱਥੋਂ ਸ਼ੁਰੂ ਹੋਣਾ ਜੀ।
ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ ਜੀ। ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ ਜੀ।
ਹੁਣ ਇਹਦੇ ਅੱਖਰ ਸਮਝ ਲਓ ਹੌਲੀ ਕਰਕੇ। ਇੱਥੋਂ ਸ਼ੁਰੂ ਹੋਣਾ।
ਊਚ ਅਪਾਰ ਬੇਅੰਤ ਸੁਆਮੀ,
ਸੁਆਮੀ ਇੱਥੋਂ ਸ਼ੁਰੂ ਹੋਣਾ, ਇੱਥੇ ਵੰਡ ਲੈਣਾ
ਸੁਆਮੀ। ਫਿਰ ਕੌਣ ਜਾਣੈ ਗੁਣ ਤੇਰੇ ਜੀ, ਕੌਣ ਜਾਣੈ ਗੁਣ ਤੇਰੇ ਜੀ, ਕੌਣ ਜਾਣੈ ਗੁਣ ਤੇਰੇ ਜੀ।
ਐਵੇਂ ਵੀ ਕਹਿ ਸਕਦੇ ਹਾਂ, ਤੇਰੇ ਇੱਥੇ ਲੈ ਜਾਣਾ, ਠੀਕ ਆ ਜੀ।
ਕੌਣ ਜਾਣੈ ਗੁਣ ਤੇਰੇ ਜੀ।
ਇੱਕ ਵਾਰ ਫੇਰ ਦੇਖ ਲਓ।
ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ ਜੀ।
ਕੌਣ ਜਾਣੈ ਗੁਣ, ਕੌਣ ਜਾਣੈ ਗੁਣ ਤੇਰੇ ਜੀ। ਇਹ ਧਾਰਨਾ ਦੋ ਵਾਰ ਬੋਲਣੀ ਹੈ, ਇਹਦੀ ਚਾਲ ਦੇ ਮੁਤਾਬਕ ਆਪਾਂ ਪੜ੍ਹਦੇ ਹਾਂ ਹੁਣ।
ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ ਜੀ। ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ ਜੀ।
ਇਸ ਤਰ੍ਹਾਂ ਦੋ ਵਾਰੀ ਖਾਲੀ ਵਜਾਉਣਾ, ਠੀਕ ਆ ਜੀ। ਇਸੇ ਤਰ੍ਹਾਂ ਹੋਰ ਧਾਰਨਾ ਲੱਗਣੀਆਂ ਨੇ, ਜਿੰਨੀਆਂ ਇਸ ਰਹਾਅ ਦੇ ਵਿੱਚ 12 ਧਾਰਨਾ ਨੇ। ਅਗਲੀ ਵੀ ਲਾ ਕੇ ਦਿਖਾ ਦਿੰਦਾ ਤੁਹਾਨੂੰ।
ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ ਜੀ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ ਜੀ।
ਇਸੇ ਤਰ੍ਹਾਂ ਤੀਸਰੀ ਧਾਰਨਾ।
ਰਾਖੋ ਰਾਖਨਹਾਰ ਦਇਆਲਾ, ਨਾਨਕ ਘਰ ਕੇ ਗੋਲੇ ਜੀ। ਰਾਖੋ ਰਾਖਨਹਾਰ ਦਇਆਲਾ, ਨਾਨਕ ਘਰ ਕੇ ਗੋਲੇ ਜੀ। ਹੋਹੁ ਕਿਰਪਾਲ ਸੁਆਮੀ ਮੇਰੇ, ਸੰਤਾਂ ਸੰਗ ਵਿਹਾਵੇ ਜੀ। ਹੋਹੁ ਕਿਰਪਾਲ ਸੁਆਮੀ ਮੇਰੇ, ਸੰਤਾਂ ਸੰਗ ਵਿਹਾਵੇ ਜੀ।
ਇਸੇ ਤਰ੍ਹਾਂ ਤੁਸੀਂ ਸਾਰੀਆਂ ਧਾਰਨਾ ਪਕਾਉਣੀਆਂ ਨੇ ਜੀ। ਜੇ ਕਿਸੇ ਧਾਰਨਾ ਵਿੱਚ ਪੜ੍ਹਨ ਵਿੱਚ ਤੁਹਾਨੂੰ ਦਿੱਕਤ ਆਵੇ ਤਾਂ ਤੁਸੀਂ ਪੁੱਛ ਵੀ ਸਕਦੇ ਹੋ ਸਾਨੂੰ ਫੋਨ ਕਰਕੇ ਜਾਂ ਕਮੈਂਟ ਕਰਕੇ, ਤਾਂ ਤੁਹਾਡੀ ਪੂਰੀ ਮਦਦ ਕੀਤੀ ਜਾਵੇਗੀ। ਅੱਖਰ ਵੰਡ ਕੇ ਚੱਲਣਾ, ਠੀਕ ਹੈ ਜੀ, ਹਰੇਕ ਧਾਰਨਾ ਦੇ ਅੱਖਰ ਵੰਡ ਕੇ ਚੱਲਣਾ ਤੇ ਇਸ ਤਰ੍ਹਾਂ ਤੁਸੀਂ ਇਹਨੂੰ ਪਕਾਉਣਾ ਹੈ ਜੀ। ਤੇ ਅੱਜ ਵਾਸਤੇ ਸਿਰਫ ਇੰਨਾ ਹੀ ਸਬਕ ਬਹੁਤ ਹੈ, ਇਸ ਕਰਕੇ ਤੁਸੀਂ ਇਹਦੀ ਮਿਹਨਤ ਕਰੋ। ਅਸੀਂ ਇੱਕ ਦਿਨ ਛੱਡ ਕੇ ਵੀਡੀਓ ਪਾਇਆ ਕਰਾਂਗੇ। ਕਈ ਵਾਰ ਇਸ ਤਰ੍ਹਾਂ ਹੋ ਜਾਂਦਾ ਵੀ ਕਈ ਕਈ ਦਿਨ ਵੀਡੀਓ ਨਹੀਂ ਪੈਂਦੀ ਹੈਗੀ, ਤਾਂ ਉਹ ਵਿੱਚ ਪ੍ਰੋਗਰਾਮ ਹੁੰਦੇ ਆ ਜਾਂ ਬਾਹਰ ਅੰਦਰ ਕਿਤੇ ਜਾਣਾ ਪੈਂਦਾ, ਇਸ ਕਰਕੇ ਖਿਮਾ ਕਰਿਓ। ਤੇ ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤਾਂ ਕਿ ਹੋਰ ਵੀ ਸਿੱਖ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।